ਪੀਰਾਂ ਦੀ ਜੈ, ਫਕੀਰਾਂ ਦੀ। ਡੇਰਾ ਬਾਬਾ ਸਾਈਂ ਤਕੀਆ, ਪਿੰਡ ਸਿੰਘਾਵਾਲਾ, ਦਾਸ kulwinder sabri। ਸੰਗਤਾਂ ਦੇ ਨਾਂ ਤੇ ਸਵਾਲ ਫਰਮਾਇਸ਼, ਜਿਵੇਂ ਸੰਗਤ ਕਹਿੰਦੀ ਹੈ ਸਾਨੂੰ ਐਡਰੈਸ ਦਿਓ ਆਪਦੇ ਦਰਬਾਰ ਦਾ, ਤਾਂ ਇਹ ਸਿੰਘਾਂ ਵਾਲਾ ਪਿੰਡ ਇੱਕ ਹੋਰ ਵੀ ਵੱਜਦਾ, ਉਹ ਸਿੰਘ ਵਾਲਾ ਪਿੰਡ ਵੱਜਦਾ ਉਹ। ਇਹ ਇਹ ਜਿਹੜਾ ਸਿੰਘਾਂ ਵਾਲਾ ਪਿੰਡ ਆ, ਮੋਗੇ ਦੇ ਬਿਲਕੁਲ ਨਾਲ ਆ, ਬਾਘੇ ਪੁਰਾਣੇ ਤੇ ਮੋਗੇ ਦੇ ਸੰਨ ਦੇ ਵਿੱਚ ਆ। ਜੇ ਤੁਸੀਂ ਸਾਡੇ ਕੋਲ ਆਉਣਾ, ਤੁਸੀਂ ਲੋਕੇਸ਼ਨ ਭਰਨੀ ਡੇਰਾ ਬਾਬਾ ਸਾਈਂ ਤਕੀਆ ਪਿੰਡ ਸਿੰਘਾਂ ਵਾਲਾ, ਡੇਰਾ ਬਾਬਾ ਸਾਈਂ ਤਕੀਆ ਪਿੰਡ ਸਿੰਘਾਂ ਵਾਲਾ ਲੋਕੇਸ਼ਨ ਭਰਨੀ ਆ। ਤੁਸੀਂ ਦਰਬਾਰ ਤੇ ਆਟੋਮੈਟਿਕ ਪਹੁੰਚ ਜਾਓਗੇ ਲੋਕੇਸ਼ਨ ਦੇ ਤਰੀਕੇ ਨਾਲ। ਤਾਂ ਸੰਗਤ ਨੂੰ ਬੇਨਤੀ ਆ ਵੀ ਜਿਹੜੀ ਵੀ ਸੰਗਤਾਂ ਆ ਰਹੀਆਂ, ਉਹਨਾਂ ਦਾ ਧੰਨਵਾਦ। ਜਿਹੜੇ ਸੰਗਤਾਂ ਹੋਰ ਵੀ ਬਹੁਤ ਫੋਨ ਕਰਦੀਆਂ, ਮੈਸੇਜ ਕਰਦੀਆਂ ਵਾ ਵੀ ਤੁਹਾਡੇ ਕੋਲ ਆਉਣਾ ਚਾਹੁੰਦੇ, ਸਾਨੂੰ ਐਡਰੈਸ ਦਿਓ, ਸਾਡਾ ਫੋਨ ਚੱਕੋ। ਤੁਸੀਂ ਫੋਨ ਨਹੀਂ ਵੀ ਚੱਕਿਆ ਜਾਂਦਾ, ਉਹ ਵੱਖਰੀ ਗੱਲ ਆ। ਤੁਸੀਂ ਲੋਕੇਸ਼ਨ ਲਾਓ, ਲੋਕੇਸ਼ਨ ਲਾ ਕੇ ਡੇਰਾ ਬਾਬਾ ਸਾਈਂ ਤਕੀਆ ਪਿੰਡ ਸਿੰਘਾਂ ਵਾਲੇ ਪਹੁੰਚੋ, ਮੋਗੇ ਦੇ ਬਿਲਕੁਲ ਨਾਲ ਆ। ਨੰਬਰ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਛਿਆਸੀ ਅੱਠ ਸੌ ਪੈਂਹਠ, ਅਠਾਨਵੇਂ ਇੱਕ ਸੌ ਪੰਤਾਲੀ ਸੈਂਤੀ ਇੱਕ ਸੌ ਪਝੱਤਰ। ਤਾਂ ਤੁਸੀਂ ਆਪਦੇ ਦਰਬਾਰ 'ਚ ਆ ਕੇ ਤੁਸੀਂ ਜੋ ਮਰਜ਼ੀ ਮੰਗ ਮੰਗ ਸਕਦੇ ਆ। ਇਹ ਦਰਬਾਰ ਐਸਾ, ਤੁਹਾਡੇ ਹਰ ਇੱਕ ਮੈਦਾਨ, ਹਰ ਮੁਰਾਦ ਤੁਹਾਡੀ ਪੂਰੀ ਹੋਊਗੀ। ਜੈ ਬਾਬੇ ਦੀ।